ਲੈ ਭਾਈ, ਨੋਰਵੇ ਸਵੀਡਨ ਇਕੱਠੇ ਹੋ ਗਏ।
ਨੋਰਵੇ ਸਵੀਡਨ ਸਾਰਾ ਇਕੱਠਾ ਹੋ ਹਾਂ, ਸਹੀ ਗੱਲ ਆ।
ਨੋਰਵੇ ਸਵੀਡਨ ਇਕੱਠੇ ਹੋ ਗਏ ਅੱਜ। ਹਾਂ, ਇਹਦੇ ਬਾਰੇ ਵੀ ਸੋਚੋ ਕੁਛ।
ਹੈ।
45 ਸਾਲ ਉਮਰ ਹੋ ਚੱਲੀ, ਸੋਚੋ ਕੁਛ।
ਹੁਣ ਕਿਆ ਸੋਚੀਏ?
ਹਾਂ,
ਕੋਈ ਮੁੱਲ ਦੀ ਓ ਲਿਆ।
ਮੁੱਲ ਦਿਓ ਬਾਈ।
ਨਹੀਂ ਭਾਈ।
ਦਰਸ਼ਨ ਬਾਈ, ਅੱਜ ਵਿਆਹ ਦੇਖਣ ਜਾਣਾ ਜੀ ਤੇ ਤਿਆਰੀਆਂ ਕਰਨੀਆਂ। ਹੁਣੀ ਹੁਣੀ ਅਸੀਂ ਖਰੜ ਵਾਲੇ ਫਲੈਟ ਚੋਂ ਆਏ ਆ ਤੇ ਕੋਟ ਇਹ ਉੱਥੇ ਪਿਆ ਸੀ। ਪਹਿਲਾਂ ਮੈਂ ਉੱਥੋਂ ਤਿਆਰ ਹੁੰਦਾ, ਪਰ ਨਾ, ਮੈਂ ਕਹਿੰਦਾ ਵਧੀਆ ਰਹਿੰਦਾ ਜੇ ਮੈਂ ਉੱਥੋਂ ਤਿਆਰ ਹੋ ਜਾਂਦਾ। ਇੱਥੇ ਤਾਂ ਠੰਡ ਚੜ੍ਹ ਗਈ ਆ ਕੇ, ਉੱਥੇ ਤਾਂ ਪੂਰਾ ਨਿੱਘ ਤਾ। ਹੁਣ ਵਿੱਚ ਨਿੰਮੇ ਦਾ ਆਇਆ ਫੋਨ, ਨਿੰਮਾ ਕਹਿੰਦਾ ਮੈਂ ਤਾਂ ਤਿਆਰ ਬੈਠਾ। ਮੈਂ ਕਿਹਾ ਹਾਲੇ ਘੰਟੇ ਡੇਢ ਘੰਟੇ ਤੱਕ ਜਾਣਾ। ਕਹਿੰਦਾ ਸਾਰਾ ਕੁਝ ਬਸ, ਕਹਿੰਦਾ ਜੁੱਤੀ ਹੀ ਪਾਉਣੀ ਇੱਕ। ਮਿਲਦਾ ਜਾ ਕੇ ਉਹਨੂੰ। ਨਾਲੇ ਹੋਰ ਅੱਜ ਕੋਈ ਵੀ ਬੰਦਾ ਵਰਕਰ ਨਹੀਂ ਆਇਆ ਹੈਗਾ, ਜਿਹੜੇ ਕੰਮ ਕਰਨੇ ਵਾਲੇ ਇੱਥੇ ਕੋਈ ਵੀ ਨਹੀਂ ਆਇਆ, ਇੱਕ ਵੀ ਬੰਦਾ ਨਹੀਂ ਆਇਆ ਹੈਗਾ। ਦੱਸ ਕਿਆ ਕਰਾਂਗੇ, ਕੰਮ ਇੰਨਾ ਪਿਆ ਆ। ਜਿਹੜਾ ਖੱਡਾ ਪੱਟਿਆ ਹੋਇਆ, ਇਹਦੇ ਚੋਂ ਸਾਹਮਣੇ ਇੱਟ ਲੈਂਦੀ ਪਈ ਆ, ਇਹ ਲਾਉਣੀ ਇਹਦੇ ਵਿੱਚ। ਉੱਪਰ ਇੱਕ ਬਾਥਰੂਮ ਬਣਨ ਨੂੰ ਤਿਆਰ ਪਿਆ, ਠੀਕ ਹੈ। ਇੱਧਰ ਕੰਧ ਨੂੰ ਪਲਸਤਰ ਹੋਣਾ, ਇੱਧਰ ਕੰਧ ਨੂੰ ਪਲਸਤਰ ਹੋਣਾ। ਆਹ ਦੱਸ ਹੁਣ ਮਿਲਦਾ ਜਾ ਕੇ ਨਿੰਮੇ ਨੂੰ। ਓਏ ਉੱਧਰ ਹੌਲੀ ਆ। ਹਾਂ ਨਹੀਂ ਪਾ, ਪੈਂਟ ਕੋਟ ਪਾ,
ਹੈਂ?
ਪੈਂਟ ਕੋਟ ਪਾ ਯਾਰ,
ਪੈਂਟ ਕੋਟ ਯਾਰ ਕੱਢਣਾ ਪੈਣਾ।
ਕੱਢ ਫਿਰ।
ਕੱਢ ਇਹ ਤਿਆਰੀ ਕਰਨੀ ਹੈ ਨਾ, ਇਹਦਾ ਘੰਟਾ ਲੱਗ ਜਾਣਾ ਜਾਂ
ਹਲੇ ਘੰਟਾ 10:15 ਜਾਣਾ ਆਪਾਂ ਨੇ।
ਪੈਂਟ ਕੋਟ ਪਾ ਲਵਾਂ?
ਹਾਂ ਪਾ ਲਾ, ਪੈਂਟ ਕੋਟ ਪਾ ਲਾ,
ਮੈਂ ਤਾਂ ਆਹੀ ਕੱਢ ਲਏ ਤੇ। ਨਹੀਂ ਬਾਈ, ਮੈਂ ਕਹਿੰਦਾ ਯਾਰ।
ਚੱਲ ਤੇਰੀ ਮਰਜ਼ੀ ਆ।
ਜੋ ਵੀ ਪਾ
ਦੱਸ ਦੇ ਬਾਪੂ ਨੂੰ ਕਿੱਥੇ ਜਾਣਾ, ਬਾਪੂ ਨੂੰ ਦੱਸ ਦੇ।
ਹੈਂ?
ਆ ਪੈਂਟ ਪਾ ਲਈ, ਆ ਬੂਟ ਪਾ ਲਏ।
ਹਾਂ ਬਸ।
ਉਹ ਤਿਆਰ ਹੈ
ਯਾਰ ਟੌਰ ਘੱਟ ਹੈ।
ਟੌਰ ਨੂੰ ਕੋਈ ਨਹੀਂ ਬਾਈ ਯਾਰ, ਟੌਰ ਤਾਂ ਮੈਂ ਕੱਢਣੀ ਨਹੀਂ ਇੰਨੀ, ਨਜ਼ਰ ਲੱਗ ਜਾਂਦੀ ਆ।
ਹਾਂ ਅੱਛਾ
ਹਾਂ।
ਦਾਦੂ ਵੀ ਖਰਾਬ
ਚੱਲ ਮੈਂ ਮਾੜਾ ਜਿਹਾ ਗੁੱਜਰ ਨੂੰ ਚਾਹ ਫੜਾ ਕੇ ਆ ਕੇ ਤਿਆਰ ਹੋਣਾ ਬਸ ਮੈਂ।
ਚੱਲ ਫੜਾਇਆ ਇਹਨੇ।
ਹਾਂ ਆਇਆ ਬਸ ਫਿਰ ਮੁੜ ਕੇ ਮੈਂ ਜੇ ਕਰਿਆ, ਮੈਂ ਤਾਂ ਜੇ ਖਰੜ ਦੇ ਕਰਿਆ ਫੋਨ, ਕਹਿੰਦਾ ਮੈਂ ਤਾਂ ਤਿਆਰ ਬੈਠਾ।
ਕੋਈ
ਮੈਂ ਕਿਹਾ ਹੈਂ,
ਨਹੀਂ ਫਿਰ ਕੋਟੇ ਪਾ ਲਵਾਂ? ਨਹੀਂ।
ਪੈਂਟ ਕੋਟ ਪਾ ਲੈ, ਚੱਲ ਤਾਂ ਟਾਈਮ ਲੱਗ ਜਾਣਾ।
ਪਾਲਾ ਇਹਦੇ ਟਾਈਮ ਲੱਗ ਜਾਣਾ, ਘੰਟਾ ਲੱਗ ਜਾਣਾ।
ਚੱਲ ਆ ਪਾ ਲੈਣਾ ਫਿਰ।
ਨੀ ਬਿਊਟੀ ਪਾਰਲਰ ਭੇਜਾਂ?
ਨਾ ਨਾ, ਬਿਊਟੀ ਪਾਰਲਰ ਦੀ ਲੋੜ ਹੀ ਨਹੀਂ, ਆਪਾਂ ਨਾ ਚੱਕਣੇ ਕੱਪੜੇ ਪਾ ਲੈਣੇ।
ਹਾਂ ਦੇਖ ਲੈ, ਚੱਲ ਹੋ ਤਿਆਰ, ਆ ਗਿਆ ਮੈਂ। ਮੈਂ ਕਿਹਾ ਦੇਖਾਂ ਨਿੰਮੇ ਨੇ ਕਿਆ ਟੌਰ ਕੱਢੀ ਹੋਈ ਹੈ, ਦੇਸੀ ਜੀ ਬਣੀ ਫਿਰਦਾ। ਮੈਂ ਕਿਹਾ ਪੈਂਟ ਕੋਟ ਪਾ ਲੈ, ਇੰਨਾ 7-8 ਹਜ਼ਾਰ ਦਾ ਤੈਨੂੰ ਸਵਾ ਕੇ ਲੈ ਕੇ ਦਿੱਤਾ। ਗੁੱਜਰ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ
ਹਲੋ ਜੀ ਚਾਹ ਫੜੋ।
ਅਕਾਲ। ਅੱਜ ਕਿਹੜਾ ਲੇਟ ਹੋ ਗਈ ਗੱਡੀ?
ਉਹ ਬਸ ਯਾਰ ਮਿਸਤਰੀ ਆਏ ਨਹੀਂ, ਫੋਨ ਫੋਨ ਕਰਦਾ ਰਿਹਾ। ਅੱਜ ਇੱਕ ਦਿਨ ਹੋਰ ਲੇਟ ਹੋ ਗਏ ਯਾਰ।
ਚੱਲੀਏ ਵੀ, ਚੱਲ ਵੀ ਹੋਈਏ ਤਿਆਰ ਫਿਰ। ਚੱਲ ਬਾਈ, ਮੂਹਰੇ ਮੂਹਰੇ ਭੱਜ ਲੈ। ਤੇਜ਼ ਤੁਰਿਆ, ਇੰਨੇ 'ਚ ਨਾ ਸਰੀਰ ਚੋਂ ਭਾਫਾਂ ਨਿਕਲ ਰਹੀਆਂ, ਜਿੱਦਾਂ ਇੱਕ ਸਰੀਰ ਵਰਮ ਅਪ ਜਿਹਾ ਹੋ ਜਾਂਦਾ ਨਾ, ਉੱਦਾਂ ਹੋ ਗਿਆ। ਚੱਲ ਬਾਈ, ਨਿੰਮਾ ਤਿਆਰ ਬੈਠਾ, ਮੈਂ ਵੀ ਹੁਣ ਫਟਾਫਟ ਜਾ ਕੇ ਤਿਆਰ ਹੋਵਾਂ, ਕੱਪੜੇ ਪਾਈਏ ਫਿਰ ਸੋਹਣੇ ਸੋਹਣੇ ਜੇ, ਦਿਖਾਉਂਦੇ ਆ ਤੁਹਾਨੂੰ ਵਿਆਹ। ਥੋੜ੍ਹਾ ਜਿਹਾ ਵਿਆਹ ਬਾਰੇ ਚਾਨਣਾ ਪਾ ਦਿੰਦਾ। ਸਵੀਡਨ ਤੋਂ ਮੇਰਾ ਦੋਸਤ, ਉਹ ਨੋਰਵੇ ਦੇ ਨਾਲ ਲੱਗਦੀ ਕੰਟਰੀ, ਤੇ ਉਹਦੀ ਭੈਣ ਦਾ ਵਿਆਹ ਹੈ, ਤੇ ਅਸੀਂ ਭਾਈ ਹੈਗੇ ਆ ਕੁੜੀ ਵਾਲੇ ਵੱਲ। ਤੇ ਵੈਸੇ ਉੱਥੇ ਬਹੁਤ ਪਿਆਰ ਕਰਨ ਵਾਲੇ ਮਿਲੇ ਜਾਂਦੇ ਆ, ਤੇ ਦੇਖਦੇ ਕਿਹੜੇ ਕਿਹੜੇ ਮਿਲਦੇ ਅੱਜ। ਅੱਜ ਕਿੰਨਾ ਸੁੰਨਾ ਸੁੰਨਾ ਜਿਹਾ ਲੱਗ ਰਿਹਾ ਇੱਥੇ, ਕੋਈ ਵੀ ਨਹੀਂ ਬੰਦਾ ਹੈਗਾ, ਨਹੀਂ ਤਾਂ ਟਹਿਲ ਪਹਿਲ ਲੱਗੀ ਹੁੰਦੀ ਸੀ ਪੂਰੀ ਇੱਥੇ। ਤੇ ਗੰਗਾ ਖੜਦਾ। ਫਿਰ ਤੂੰ ਜਾ ਆਈ ਫਿਰ, ਹੈਂ? ਮੈਂ ਕਰਤਾ ਉਹਨੂੰ ਫੋਨ। 2 ਕੁ ਦਿਨ ਪਹਿਲਾਂ ਸੰਮਣ ਆਏ ਤੇ ਉਹਨੇ ਅੱਜ ਜਗ੍ਹਾ ਜਿੱਥੇ ਲੱਤੀ ਦੀ ਮਿੰਨਤ ਬਣਾਈ ਹੈ। ਮਹਿਕ ਨੂੰ ਭੇਜਣਾ, ਇੱਕ ਹੋਰ ਮੇਰਾ ਯਾਰ ਦੋਸਤ ਪ੍ਰੋਪਰਟੀ ਡੀਲਰ, ਉਹ ਜਾਊਗਾ ਮਹਿਕ ਦੇ ਨਾਲ। ਦੇਖਦੇ ਜਾ ਕੇ ਕਿਆ ਬਣਦਾ ਫਿਰ ਉੱਥੇ, ਮਹਿਕ ਦੱਸੂਗਾ ਫਿਰ। ਤਿਆਰੀ ਹੈ ਜੀ, ਚੱਲੀਏ ਫਿਰ। ਕੋਟ ਉੱਥੇ ਜਾ ਕੇ ਪਾ ਲੂੰਗਾ, ਕਿਉਂਕਿ ਧੁੱਪਾਂ ਨਿਕਲੀ ਅੱਜ ਥੋੜ੍ਹੀ ਥੋੜ੍ਹੀ, ਹਲਕੀ ਹਲਕੀ ਜੀ, ਜ਼ਿਆਦਾ ਨਹੀਂ ਨਿਕਲੀ, ਹਲਕੀ ਹਲਕੀ ਜਿਹੀ ਨਿਕਲੀ। ਨਿੰਮੇ ਨੂੰ ਤਿਆਰ ਹੋਏ ਨੂੰ 2.5 ਘੰਟੇ ਹੋ ਗਏ। ਮੈਂ ਕਿਹਾ ਤੂੰ ਤਿਆਰ ਹੋ ਕੇ ਨਿਕਲ ਫਿਰ। ਮੈਂ ਬੰਦੇ ਨੂੰ ਕਰਤਾ ਫੋਨ, ਜਾ ਕੇ ਇੱਕ ਵਾਰ ਨਾ ਫੀਤਾ ਮਾਰ ਕੇ ਜਗ੍ਹਾ ਮਿਣ ਲਿਓ ਆਪਣੀ, ਦੋਨਾਂ ਪਾਸੇ ਨੂੰ ਮਿਣ ਕੇ ਨਾ ਮੈਨੂੰ ਜਗ੍ਹਾ ਦੱਸੋ ਕਿੰਨੀ ਆ। ਉਹ ਫਰਦ ਤੈਨੂੰ ਭੇਜੀ ਨਾ, ਉਹਦੀ ਫੋਟੋ ਕਾਪੀ ਕਢਾ ਲੈ ਤੁਹਾਡੇ ਕੋਲ, ਜਿਹੜੀ ਤੈਨੂੰ WhatsApp ਕੀਤੀ ਨਾ, ਫਰਦ ਦੀ ਫੋਟੋ ਕਾਪੀ ਕਢਾ ਲੈ। ਉਹ ਜਗ੍ਹਾ ਦੀ ਰਜਿਸਟਰੀ ਲੱਭ ਨਹੀਂ ਰਹੀ ਹੈਗੀ, ਤੇ ਰਜਿਸਟਰ ਹੁਣ ਨਕਲ ਕਢਾਵਾਂਗੇ ਕੱਲ੍ਹ ਨੂੰ। ਇਹਦੇ ਵੈਸੇ ਕੰਮ ਪਰ ਲੱਗਣਾ ਪੈਣਾ ਯਾਰ, ਕਿਆ ਕਰੇ ਬੰਦਾ, ਕਿੱਧਰ ਕਿੱਧਰ ਹੋਈ ਜਾਵੇ। ਵਿਆਹ ਵੀ ਜ਼ਰੂਰੀ ਤਾਂ ਨਹੀਂ, ਅੱਜ ਮੈਂ ਇਹ ਕੰਮ ਸਾਰੇ ਕਰ ਦੇਣੇ ਤੇ ਨਕਲ ਕਢਾ ਲੈਣੀ ਦੀ ਫਰਦ ਦੀ। ਤੇ ਜੇ ਨਹੀਂ ਗੱਲ ਬਣੀ ਯਾਰ, ਮੈਂ ਤਾਂ ਵੇਚ ਕੇ ਪਾਸੇ ਕਰਨੀ ਯਾਰ। ਪਰ ਇੱਕ ਬੰਦਾ ਗਾਹਕ ਲੱਗਿਆ ਤਾਂ ਉਹਦੇ ਪਰ ਹੋਰ ਕਾਰਜ ਕਰੀਏ ਫਿਰ, ਕੋਈ ਚਾਰ ਪੈਸੇ ਆਉਣਗੇ ਕੋਲ। ਹੁਣ ਬਣੀ ਗੱਲ। ਨਿੰਮੇ ਦੀ ਬੇਬੇ ਤੇ ਨਿੰਮਾ।
ਭਾਈ ਮੇਰੇ ਪੈਂਟ ਕੋਟ ਪਵਾਤਾ।
ਹਾਂ, ਮੇਰੇ ਪਿਆ ਪਿੱਛੇ, ਬਾਅਦ ਚ ਪਾਉਂਦਾ ਮੈਂ।
ਤੂੰ ਆ ਪਾ ਲੈ। ਅੱਛਾ ਅੱਛਾ ਅੱਛਾ।
ਇਹਦੇ ਬਾਰੇ ਵੀ ਸੋਚੋ ਕੁਛ।
ਹੈ।
45 ਸਾਲ ਉਮਰ ਹੋ ਚੱਲੀ, ਸੋਚੋ ਕੁਛ।
ਹੁਣ ਕਿਆ ਸੋਚੀਏ?
ਹਾਂ,
ਕੋਈ ਮੁੱਲ ਦੀ ਓ ਲਿਆ।
ਮੁੱਲ ਦਿਓ ਬਾਈ।
ਨਹੀਂ ਭਾਈ, ਨਹੀਂ ਨਹੀਂ, ਮੈਂ ਨਹੀਂ ਕਰਾਉਣਾ।
ਦਰਸ਼ਨ ਬਾਈ, ਦਰਸ਼ਨ ਬਾਈ, ਉਹ ਕਹਿੰਦੇ ਘਰ ਦੇ ਮੰਨੇ, ਕਹਿੰਦੇ ਮੁੱਲ ਦੀ ਲਿਆਓ ਕੋਈ।
ਉਹ ਜੀ ਮਹਾਰਾਜ,
ਉਹ ਨਹੀਂ ਨਹੀਂ ਯਾਰ।
ਲਿਆਓ ਫਿਰ।
ਹਾਂ, ਮੈਂ ਦੇਖਦਾ ਅੱਜ,
ਪਾ ਲਿਆ ਫੁੱਲਾਂ ਦਾ ਹਾਰ, ਦੇਖਦਾ ਗਿਆ
ਭਾਈ ਮੈਂ ਨਹੀਂ ਕਹਿੰਦਾ
ਜੇ ਅੱਜ ਕੋਈ ਮਿਲ ਗਈ ਨਾ, ਅੱਜ ਲੈ ਆਉਂਦਾ।
ਹੈ।
ਲੈ
ਅੱਜੇ ਲਿਆ ਦੇ।
ਹੋਰ ਵਜਾ ਦੇ ਬੈਂਡ ਬਾਜਾ ਇਹਨਾਂ
ਅੱਜ ਲਿਆਉਂਦਾ, ਦੇਖਦਾ ਅੱਜ ਵਜਾ ਦੀ ਬੈਂਡ ਵਾਜਾ।
ਲੈ ਵੀ ਨਿੰਮੇ, ਹੁਣ ਤੇਰੇ ਘਰ ਦੇ ਮੰਨ ਕੇ ਵਿਆਹ ਨੂੰ ਕਹਿੰਦਾ ਭਾਵੇਂ ਹਾਂ, ਅੰਦਰ ਤੇ ਨਹੀਂ, ਅੰਦਰ ਤੇ ਨਹੀਂ ਕਹਿੰਦੇ ਵੀ ਕਿਆ ਕਹਿੰਦੇ ਹੁੰਦੇ ਆ ਵੀ ਜਗ੍ਹਾ ਤੇ ਉਹ ਹੋ ਜਾਣ ਤੇਰੇ, ਕਿਆ ਕਹਿੰਦੇ ਹੁੰਦੇ ਆ ਵੀ ਟੋਟੇ ਹੋ ਜਾਣ, ਨਿਗਾਹ ਰੱਖਦੇ ਤੇਰੇ ਪਰ।
ਉਹ ਬਾਈ ਉੱਪਰ ਉੱਪਰ ਤੇ ਹੀ ਬੰਦੇ ਆ ਇਹ। ਹਾਂ, ਅੰਦਰ ਤੇ ਨਹੀਂ ਹੈਗੇ। ਹਾਂ ਹਾਂ, ਹੋਰ
ਤੂੰ ਕਹਿ ਮੈਂ ਉਹ ਲਿਆਉਣੀ ਜਿਹਦੇ ਬੱਚਾ ਨਾ ਹੋਵੇ, ਅਸੀਂ ਪਰਿਵਾਰ ਵਧਾਉਣਾ ਹੀ ਨਹੀਂ ਹੈਗਾ।
ਹੈਂ,
ਕਿਆ ਪਰਿਵਾਰ ਵਧਾਉਣਾ ਹੀ ਨਹੀਂ ਹੈਗਾ।
ਕੁਝ ਨਹੀਂ ਪਤਾ ਹੁੰਦਾ ਬਾਈ।
ਬਹੁਤ ਕਾਰਡ ਆਏ ਹੋਏ ਤੇ ਘੱਟੋ ਘੱਟ ਜ਼ਿਆਦਾ ਨਹੀਂ 13-14 ਇਨਵੀਟੇਸ਼ਨ ਆਈਆਂ ਹੋਈਆਂ ਤੀਆਂ, ਪਰ ਹੈ ਦੂਰ ਤੇ ਯਾਰ। ਆ ਵੀ ਹੁਣ ਘੱਟੋ ਘੱਟ ਵੀ 100-150 ਕਿਲੋਮੀਟਰ ਦੂਰ ਆ। ਇੰਨਾ ਦੂਰ ਜਾਣ ਦਾ ਯਾਰ ਕੋਈ ਫਾਇਦਾ ਨਹੀਂ ਹੁੰਦਾ। ਘੱਟੋ ਘੱਟ 2 ਘੰਟੇ ਜਾਣ ਨੂੰ ਲੱਗ ਜਾਂ, 2 ਘੰਟੇ ਆਉਣ ਨੂੰ ਲੱਗ ਜਾਂਦੇ ਆ।
ਉਹੀ ਤਾਂ ਗੱਲ ਆ, 4 ਘੰਟੇ ਸਾਡੇ ਗਏ।
ਫਿਰ ਘਰਾਂ ਕੰਮ ਚੱਲ ਚੱਲ, ਅੱਜ ਮਿਸਤਰੀ ਕੁਦਰਤੀ ਆਏ ਨਹੀਂ ਅੱਜ।
ਆਏ ਨਹੀਂ, ਅਫਸੋਸ ਮਨਾਉਂਦੇ ਆ ਉਹ ਵੀ।
ਹਾਂ, ਕਾਹਦਾ ਅਫਸੋਸ ਮਨਾਉਂਦੇ? ਮੈਂ ਵਿਆਹ ਨੂੰ ਚੱਲਿਆ।
ਨਹੀਂ ਨਹੀਂ, ਉਹ ਨਹੀਂ ਬੰਦਾ ਨਹੀਂ ਹੋ ਗਿਆ ਇੱਕ ਉਹਦਾ, ਉਹਨਾਂ ਦਾ ਆੜੀ ਪੂਰਾ ਹੋ ਲਿਆ ਤਾਂ
ਹਾਂ, ਕਿਹੜਾ ਕਿਹੜਾ
ਉਹੀ ਮੰਡ ਵਿੱਚ।
ਮਿਸਤਰੀਆਂ ਦਾ ਕੋਈ?
ਹਾਂ,
ਤੇ ਮੈਨੂੰ ਨਹੀਂ ਅੱਜ ਕਿੱਦਣ ਹੋਇਆ?
ਉਹਦਾ ਕਈ ਦਿਨ ਦਾ ਉਹਦਾ ਭੋਗ ਪਿਆ ਕੱਲ।
ਅੱਛਾ,
ਕੱਲ ਵੀ ਨਹੀਂ ਆਏ, ਕੱਲ ਉੱਥੇ ਗਏ ਹੋਏ ਤੇ।
ਚਲੋ ਯਾਰ ਚੱਲੀਏ, ਆ ਜਾ ਬਾਈ, ਸਾਡਾ ਡਰਾਈਵਰ ਆ ਰਿਹਾ ਰਿੰਕੂ। ਮੈਂ ਤਾਂ ਬੰਦੇ ਜੇ ਫਿਰ ਇੰਨੇ 2 ਜਾਂ 3 ਬੰਦੇ ਹੁੰਦੇ ਨਾਲ, ਕਿਉਂ ਫਿਰ ਬੰਦਾ ਬੋਰ ਜਿਹਾ ਨਹੀਂ ਹੁੰਦਾ ਹੈਗਾ ਯਾਰ।
ਹੋਰ
ਫਿਰ ਆਪਾਂ ਇਹਨਾਂ ਨਾਲ ਬੈਠੇ ਰਹੀਦਾ, ਗੱਲਾਂ ਬਾਤਾਂ ਮਾਰੀ ਜਾਂਦੇ।
ਬਾਈ ਉਹ ਵੀ ਬੰਦਾ ਵਧੀਆ ਆਪਣਾ ਸਰਪੰਚ, ਸਾਬਕਾ ਸਰਪੰਚ।
ਸਰਪੰਚ ਹੀ ਵਧੀਆ। ਫਿਰ ਤਾਂ ਨਾ ਉਹ ਬੰਦਾ ਸਵੀਡਨ ਤੋਂ ਆਇਆ, ਉਹਦਾ ਕਾਰੋਬਾਰ ਇੱਥੇ ਹੈਗਾ ਜੀ। ਉਹਦਾ ਜਿਹੜੇ ਗੱਡੀ 'ਚ ਵੀਲ ਨਹੀਂ ਪੈਂਦੇ ਹੈਗੇ ਜਿਹੜੇ ਉਹ ਸਟਾਰ ਜੇ ਕਈ ਭਾਂਤਾਂ ਦੇ ਹੁੰਦੇ ਵਿੱਚ, ਬਹੁਤ ਵਾਰੀ ਕਿਹਾ, ਕਹਿੰਦਾ ਬਾਈ ਆ ਜਾ ਮੇਰੇ ਕੋਲ ਚੇਂਜ ਕਰਾ ਲਾ, ਆ ਜਾ ਬਾਈ ਮੇਰੇ ਕੋਲ ਚੇਂਜ ਕਰਾ ਲਾ, ਕੰਟੇਨਰ ਆਇਆ ਨਵਾਂ ਆਇਆ, ਦੇਖ ਲੈਣਾ ਵਿੱਚ ਜਿਹੜੇ ਤੈਨੂੰ ਪਸੰਦ ਆ।
ਹਾਂ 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 ਹਾਂ।
ਮੈਂ ਕਿਹਾ ਹਾਲੇ ਮੇਰੀ ਗੱਡੀ ਦੇ ਟਾਇਰ ਖੜੇ ਆ, ਹਾਲੇ ਵੀ ਘੱਟੋ ਘੱਟ 20,000 25,000 ਕਿਲੋਮੀਟਰ ਹੋਰ ਚੱਲ ਲੈਣੀ।
ਹੂੰ।
ਜਦੋਂ ਟਾਇਰ ਲੱਗ ਗਿਆ ਥੱਲੇ, ਟਾਇਰ ਵੀ ਨਵੇਂ, ਹਾਂ ਉਹ ਵੀਲ, ਹਾਂ ਵੀਲ ਆਪਾਂ ਨੇ ਫਿਰ ਨਵੇਂ ਪਾ ਦੇਣੇ ਸਾਰਾ ਕੁਝ।
ਅੱਛਾ, ਰਿਮ ਵਾਲੇ ਰਿਮਾਂ ਦਾ ਹੋਊਗਾ ਟਾਇਰ?
ਰਿਮਾਂ ਜਿਹੇ ਜਿਹੜੇ ਹੁੰਦੇ ਜੀ ਡਿਜ਼ਾਈਨ ਜੇ, ਮੈਂ ਕਿਹਾ ਤਾਂ ਬਹੁਤ ਵਾਰੀ ਮੇਰੇ ਗਲ ਪਿਆ, ਮੈਂ ਹੀ ਹਾਲੇ ਰੋਕੀ ਜਾਂਦਾ ਤਾਂ।
ਬਸ। ਹਾਂ ਹਾਂ ਹਾਂ, ਇਹ ਵੀ ਬਾਈ ਤਕੜੇ ਹੀ ਆ, ਹਲੋਲੇ ਬਹੁਤ ਪੈਂਦੇ ਆ, ਤੈਨੂੰ ਪਤਾ ਦੂਏ ਤਾਂ ਫਿਰ।
ਵੈਸੇ ਹੁਣ ਤੇ ਫਿਰ ਆਫ ਰੋਡਿੰਗ ਬੰਦ ਹੋ ਜਾਂਦੀ ਆ।
ਹੂੰ।
ਆਪਾਂ ਉਹ ਲੈਣੇ ਆਫ ਰੋਡਿੰਗ ਵੀ ਤੇ ਔਨ ਰੋਡਿੰਗ ਵੀ, ਦੋਨਾਂ ਜਿਹੜੇ ਆਪਾਂ ਨੂੰ।
ਇਹ ਬਾਈ ਹੁਣ ਤਕੜੇ ਆ, ਇਹ ਕੰਪਨੀ ਤਾਂ ਹੀ ਨਾਲ ਲਾ ਕੇ ਦਿੰਦੀ ਆ।
ਹੂੰ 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 ਨਹੀਂ, ਕੰਪਨੀ ਫਿਰ ਤਾਂ ਹੀ ਦਿੰਦੇ ਵੀ ਤੁਸੀਂ ਆਫ ਰੋਡਿੰਗ ਜੰਗਲਾਂ ਜੁੰਗਲਾਂ ਜਿੱਦਾਂ ਮਰਜ਼ੀ ਖੇਤਾਂ ਖੂਤਾਂ ਚ ਨੂੰ ਵਾੜ ਲਓ, ਇਹ ਮਜ਼ਬੂਤ ਹੈ।
ਹੋਰ ਇਹ ਹੁਣ ਮਜ਼ਬੂਤ ਆ ਬਾਈ।
ਤੇ ਕੱਲ ਨੂੰ ਉਹ ਟਾਇਰ ਪਾਏ ਹੋਏ ਆਪਾਂ ਨੇ, ਵੀਲ ਪਾਏ ਹੋਏ, ਉਹ ਕੋਈ ਨੁਕਸਾਨ ਫਿਰ ਕੰਪਨੀ ਵਾਲੇ ਫਿਰ
ਹਾਂ, ਵਾਲੀ ਉਹ ਨਹੀਂ ਦਿੰਦੀ ਫਿਰ।
ਕਲੇਮ ਨਹੀਂ ਦਿੰਦੇ ਹੈ ਫਿਰ।
ਹਾਂ,
ਤਾਂ ਹੀ ਮੈਂ ਸਾਰੀਆਂ ਚੀਜ਼ਾਂ ਜੈਨੂਇਨ ਰੱਖੀਆਂ ਸਾਰੀਆਂ, ਅੰਦਰ ਤੇ ਮਾੜੀ ਮੋਟੀ ਮੋਡੀਫਾਈ ਕਰਾਈ ਆ, ਬਾਹਰ ਸਾਰੀ ਚੀਜ਼ਾਂ ਹੋਈ ਆ।
ਮੈਂ ਕਹਿੰਦਾ ਉੱਥੇ ਅਸੀਂ ਫੋਰਚੂਨਰ ਦਵਾਉਣ ਗਏ, ਉਹਨਾਂ ਬਾਈ ਟਾਇਰ ਨਵੇਂ ਬਦਲ ਪਵਾਤੇ ਸਾਰਾ ਕੁਛ।
ਹੂੰ ਹੂੰ ਹੂੰ
ਉਹ ਕਹਿੰਦੇ ਕੰਪਨੀ ਵਾਲੇ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਬਾਈ, ਕੱਲ੍ਹ ਨੂੰ ਕੋਈ ਗੱਲ ਹੋ ਗਈ।
ਉਹੀ ਗੱਲ ਆ ਜਾਂਦੀ ਫਿਰ। ਲਓ ਜੀ, ਸਰਪੰਚ ਸਾਹਿਬ ਵੀ ਆ ਗਏ ਨੇ, ਹੁਣ ਤਾਂ ਸਾਬਕਾ ਸਰਪੰਚ ਆ।
ਹਟਦੇ ਨਹੀਂ ਤੁਸੀਂ ਅੱਜ।
ਮੈਂ ਤੁਹਾਨੂੰ ਅੱਗੇ ਫੜਾਉਂਦਾ ਫਿਰ ਗੱਡੀ।
ਨਿੰਮੇ ਜੱਟ।
ਲੈ ਗਿਆ ਨੇ।
ਹਾਏ ਹਾਏ, ਚੱਲ ਕੋਈ ਨਹੀਂ, ਆਜੋ।
ਅੱਗੇ ਫੜਾਉਂਦਾ ਤੈਨੂੰ ਗੱਡੀ। ਆਜੋ ਭਾਜੀ, ਬੈਠੋ ਤੁਸੀਂ।
ਆਓ ਸਰ।
ਇਹ ਪਹਿਲਾਂ ਦੇਸੀ ਜੀ ਬਣ ਗਿਆ, ਫਿਰ ਪੈਂਟ ਕੋਟ ਪਵਾਇਆ ਮੈਂ ਇਹਦੇ।
ਹਾਂ, ਆ ਪੈਂਟ ਕੋਟ ਚਾਹੀਦਾ
ਇਹ ਵਿਆਹ ਨੂੰ ਤਾਂ ਫਿਰ ਪੈਂਟ ਕੋਟ ਹੀ ਹੁੰਦਾ। ਇੰਨੇ ਪੈਸੇ ਖਰਚੇ ਤੇਰੇ ਪਰ ਮੈਂ, ਹਾਲੇ ਤੱਕ ਪੈਸੇ ਆਏ ਨਹੀਂ ਤੇਰੇ ਬਾਹਰ ਤੇ।
ਵਿਆਹ।
ਗੱਲ ਦੱਸਦੇ ਆ ਭਾਈ, ਕਿਸੇ ਨੇ ਬਾਹਰ ਤੇ ਕਰਤਾ ਫੋਨ, ਕਹਿੰਦਾ ਨਿੰਮੇ ਨੂੰ ਜਿੰਨਾ ਮਹਿੰਗਾ ਕੋਟ ਸਵਾ ਸਕਦਾ ਸਵਾ ਦੇ।
ਹੂੰ।
ਮੈਂ ਭਾਈ 6000 ਦਾ ਕੋਟ ਸਵਾਤਾ, ਮੁੜ ਕੇ ਬੰਦਾ ਫੋਨ ਹੀ ਨਾ ਚੱਕੇ।
ਹੋਰ
ਮੈਂ ਕਿਹਾ ਭਾਈ ਭੇਜ ਪੈਸੇ ਨਿੰਮੇ ਵਾਸਤੇ ਹੁਣ।
ਫੋਨ ਇਹਨੇ ਚੱਕੇ, ਫੋਨ ਪੈਸੇ ਦਾ ਇੱਕ ਵਾਰ ਫੋਨ ਇਹਨੇ ਚੱਕਿਆ।
ਹਾਂ, ਇਹ ਤਾਂ ਸਾਡੇ ਨਾਲ ਬਹੁਤ ਇਦਾਂ ਦੀ ਟ੍ਰੈਜਡੀਆਂ ਹੋਈਆਂ ਬਾਈ।
ਫਿਰ ਇੱਕ ਵਾਰੇ ਫੋਨ ਭੇਜਿਆ, ਕਹਿੰਦਾ ਮੈਂ ਭਾਈ ਫੋਨ ਭੇਜਦਾ, ਫੋਨ ਨਹੀਂ ਦਿੱਤਾ ਉਹਨੇ।
ਕਹਿੰਦਾ ਨਿੰਮੇ ਕੋਲ ਫੋਨ ਨਹੀਂ ਦਾ, ਦੂਜਾ ਤੇ ਇਹਦੇ ਕੋਲ ਫੋਨ ਪੁਰਾਣਾ।
ਹੂੰ।
ਕਹਿੰਦਾ ਨਿੰਮੇ ਨੂੰ ਬਾਈ ਫੋਨ ਲੈ ਕੇ ਦਿਓ, ਅਸੀਂ ਪੈਸੇ, ਮੈਂ ਪੈਸੇ ਭੇਜਦਾ। ਚੱਲ ਭਾਈ ਤੇਰਾ ਮੈਨੇ ਮੈਨੂੰ ਫੋਨ ਲੈਤਾ, ਬਾਅਦ ਚੋਂ ਬਿਨਾਂ ਪੈਸੇ ਦੇਵੇ।
ਹਾਂ ਜੀ, ਹਾਂ,
ਹਾਂ, ਫਿਰ ਇੱਕ ਵਾਰ ਤਾਂ ਹੱਦ ਹੋ ਗਈ।
ਇਹ ਚੰਗੀ ਗੱਲ ਨਹੀਂ ਹੈਗੀ ਫਿਰ ਇਹ।
ਨਾ ਨਾ, ਦੂਜੀ ਵਾਰ ਤਾਂ ਹੱਦ ਹੋ ਗਈ। ਕਹਿੰਦਾ ਨਿੰਮੇ ਨੂੰ ਗੱਡੀ ਲੈ ਕੇ ਦਿਓ।
ਹੈਲੋ
ਗੱਡੀ ਉਹ।
ਹਾਂ, ਕਹਿੰਦਾ ਨਿੰਮੇ ਨੂੰ ਗੱਡੀ ਲੈ ਕੇ ਦਿਓ, ਅਸੀਂ ਪੈਸੇ ਭੇਜਦੇ ਆਂ।
ਹੈਲੋ,
Driver change.
ਢਾਣੀ ਤੇ ਮੇਰੇ ਬੜੀ ਹੋਰ ਦੇਖਣਾ ਕੋਈ ਪਿੱਛੇ ਬਾਲ ਲੱਗੇ ਹੋਏ ਤੇਰੇ ਉਹਦੇ।
ਲੈ ਵੀ ਮੈਂ ਕਿਹਦੇ, ਮੇਰੇ ਰਿੰਕੂ ਦੇ? ਲੈ ਵੀ ਆ ਰਿੰਕੂ ਬਹਿ ਜਾ, ਮੈਂ ਇੱਕ ਦੋ ਟੈਲੀਫੋਨ ਕਰ ਲਾਂ। ਮੈਂ ਕਿਹਾ ਪਹੁੰਚ ਗਿਆ ਉੱਥੇ ਜਿੱਥੇ ਸਾਡਾ ਕਿਆ ਕਹਿੰਦੇ ਹੁੰਦੇ ਆ ਨਿਸ਼ਾਨਦੇਹੀ ਹੋਣੀ ਹੈ।
ਵਾਹਿਗੁਰੂ।
ਮੁੜ ਗਏ ਆ ਜੰਦਿਆਲੇ ਵਾਲਾ, ਜੰਦਿਆਲੇ ਨੂੰ ਮੁੜ ਗਏ ਹੁਣ ਅਸੀਂ। ਆਹ ਇੱਥੇ ਤਾਂ ਸਿੱਧਾ ਪਹੁੰਚਾਂਗੇ ਫਿਲੌਰ, ਫਿਲੌਰ ਤੋਂ ਨਕੋਦਰ। ਪਿੰਡਾਂ ਵਿੱਚ ਨੂੰ ਹੋ ਕੇ ਚੱਲਦੇ, ਟਾਈਮ ਹੈਗਾ ਸਾਡੇ ਕੋਲ ਵਾਧੂ, ਪਿੰਡ ਦੇਖਦੇ ਚੱਲਦੇ ਇੱਧਰ ਦੇ। ਨਵੇਂ ਸਾਰੇ ਪਿੰਡ ਦੱਸੀ ਕਿਹੜਾ ਕਿਹੜਾ ਪਿੰਡ ਆਈ ਗਿਆ।
ਅੱਛਾ ਬਾਈ।
ਨਾਲ ਦੀ ਨਾਲ ਬੋਰਡ ਪੜ੍ਹੀ ਆ ਪਿੰਡਾਂ ਵਾਲੇ, ਉਹ ਦੇਖੋ, ਉਹ ਵੀ ਪੜ੍ਹਨਾ ਜਿਹੜਾ ਆ ਗਿਆ ਅੱਗੇ, ਪੜ੍ਹ ਕੇ ਦੱਸ ਦੇ ਕਿਹੜਾ,
ਬੋਰਡ ਪੜ੍ਹੀ ਜਾਈਂ ਕਿਹੜਾ ਕਿਹੜਾ ਪਿੰਡ ਆ ਗਿਆ। ਆਹ ਦੱਸ ਕਿਹੜਾ ਪਿੰਡ ਲਿਖਿਆ ਹੁਣ?
ਛੇਤੀ ਦੱਸੀ ਆ। ਗੁਰਦੁਆਰਾ ਸਾਹਿਬ
ਗੁਰੂ ਬੋਰੋਵਾਲ,
ਵੀਰੋ।
ਬੀਰੋਵਾਲ, ਗੁਰਦੁਆਰਾ ਸਾਹਿਬ ਬੀਰੋਵਾਲ ਤੇ ਗੁਰਦੁਆਰਾ ਸਾਹਿਬ ਆਉਣਾ ਬੀਰੋਵਾਲ।
ਬੀਰੋਵਾਲ, ਬੀਰੋਵਾਲ। ਹਾਂ, ਜੰਡਿਆਲਾ, ਜੰਡਿਆਲਾ ਆ ਗਿਆ, ਜੰਡਿਆਲਾ। ਨਿੰਮੇ ਉੱਧਰ ਜਦੋਂ ਆਪਾਂ ਲੰਘ ਗਏ ਤਾਂ ਇੱਧਰ ਨੂੰ ਹੋ ਗਏ ਤੇ ਇਹੀ ਰਸਤੇ ਨੂੰ ਆਏ ਤੇ ਆਪਾਂ।
ਹਾਂ ਹਾਂ,
ਅਸੀਂ ਪਤਾ ਕਿਆ ਹੋਇਆ, ਗੱਡੀ ਫਗਵਾੜੇ ਨੂੰ ਥੱਲੇ ਲਾਈ ਹੋ ਨਹੀਂ, ਸਿੱਧੀ ਦੱਬਦੀ। ਮੈਂ ਕਿਹਾ ਨਿੰਮੇ ਆ ਤਾਂ ਸੜਕ ਦੇਖੀ ਨਹੀਂ ਕਦੇ ਆਪਾਂ ਨੇ। ਮੈਂ ਜਦ ਮਾਰਿਆ ਸੀ ਤਾਂ ਗਰਾਇਆ ਦੇ ਫਲੋਰ ਦੇ ਪਿੱਛੇ ਥੋੜਾ ਜਿਹਾ, ਫਿਰ ਪਿੰਡਾਂ ਵਿੱਚ ਨੂੰ ਆਹ ਰਸਤਾ ਨਿਕਲਿਆ ਇੱਕ, ਆਹ ਰਸਤੇ ਨੂੰ ਆਏ ਤੇ ਫਿਰ ਅਸੀਂ ਪਿੰਡਾਂ ਵਿੱਚ ਨੂੰ ਹੋ ਕੇ।
ਅੱਛਾ,
ਇੱਕ ਨਿੰਮਾ ਜਿਹੜਾ ਕਲਾਸੀ ਹੈ ਨਾ ਕੋਲ ਬੈਠਾ, ਇਹ ਸਵਾਦ ਲੈਣੇ ਆਉਂਦਾ, ਰੋਡ ਰਾੜ ਨਹੀਂ ਦੇਖਦਾ ਇਹ।
ਹੁਣ ਆਏ ਬੈਠਾ ਹੈ ਯਾਰ, ਹੁਣ
ਇਹ ਤਾਂ ਐਂ ਕਹਿੰਦਾ ਬਸ ਘਰਾਂ ਭਜਾ ਦੇ ਬਸ ਚਾਰੇ ਪਾਸੇ।
ਇਹ ਨਿਗਾਹ ਚਾਰੇ ਪਾਸੇ ਹੈ, ਚਾਰੇ ਪਾਸੇ ਨਿਗਾਹ ਮੇਰੀ।
ਤੂੰ ਦੇਖੇ ਕਰ ਵੀ ਬਾਈ, ਤੂੰ ਤਾਂ ਆਪਾਂ ਤਾਂ ਅੱਗੇ ਲੰਘ ਗਏ।
ਚਾਰੇ ਪਾਸੇ ਨਿਗਾਹ, ਫਿਰ ਦੱਸੀ ਜਾ ਹੁਣ ਮੈਨੂੰ
ਤੂੰ ਅੱਗੇ
ਹਾਂ,
ਡਰਾਈਵਰੀ ਕਿੱਧਰ ਪਾਈ ਆ, ਜਾਣਾ ਕਿੱਥੇ ਹੁਣ ਦੱਸੀ ਜਾ ਨਾ ਫਿਰ।
ਉਹ ਭਾਈ ਹੈ
ਉੱਥੇ ਜਾ ਕੇ ਜੂਹ ਦੇਣਾ ਨੇ ਪਕੌੜੇ ਨੂੰ, ਰਸਗੁੱਲਿਆਂ ਨੂੰ ਗੇੜਾ। ਆ ਵੀ ਗੇੜੇ ਦੇ ਇੱਥੇ,
ਹਾਂ, ਬੰਨ ਗੇੜਾ ਮੜਾ ਜੀ।
ਭਾਈ ਦੇਖਦਾ ਤਾਂ ਹੈਗਾ, ਹੁਣ ਮੈਂ ਕਿਆ ਕਰਾਂ ਦੱਸ, ਮੈਂ ਨਿਗਾਹ ਰੱਖਦਾ ਚਾਰੇ ਪਾਸੇ ਆਦੇ।
ਨਿਗਾਹ ਰੱਖ ਚਾਰੇ ਪਾਸੇ।
ਉਹ ਚਾਰੇ ਪਾਸੇ ਆ ਨਿਗਾਹ।
ਤੇ ਪਿੱਛੇ ਨਾ ਰਸਤਾ ਦੇ ਵਿੱਚ ਨੂੰ ਜਾਂਦਾ ਤਾ ਪਿੰਡਾਂ ਦੇ ਵਿੱਚ ਨੂੰ।
ਮਾਜਰਾ ਕਲਾਂ।
ਮਾਜਰਾ ਕਲਾਂ ਰਸਤਾ ਜਾ ਰਿਹਾ ਇੱਧਰ ਨੂੰ, ਮਾਜਰਾ ਕਲਾਂ ਨੂੰ। ਇੱਧਰ ਨੂੰ ਆਪਣੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ, ਦੇਖ ਲਾ ਨਾ।
ਕੋਈ ਵੀ ਬੰਦਾ ਨਹੀਂ, ਜਾਣ ਪਛਾਣ ਵੀ ਨਹੀਂ ਹੈ ਕੋਈ ਰਿਸ਼ਤੇਦਾਰੀ ਵੀ ਹੈ।
ਕੋਈ ਜਾਣ ਪਛਾਣ ਵਾਲਾ ਵੀ ਨਹੀਂ ਹੈਗਾ ਇੱਧਰ ਨੂੰ ਕੋਈ।
ਪਰ ਬਾਅਦ ਚ ਕਮੈਂਟ ਆਉਣੇ ਆ ਬਾਈ, ਇੱਧਰ ਗਏ ਤੇ ਤੁਸੀਂ।
ਰਾਮਗੜ੍ਹ ਆ ਗਿਆ। ਹਾਂ,
ਹਾਂ, ਰਾਮਗੜ੍ਹ।
ਰਾਮਗੜ੍ਹ ਲੰਘ ਗਏ ਇੱਧਰ।
ਆਹ ਹੈਗਾ ਸਲਾ ਸਾਹਿਬ।
ਸ਼ਾਹਪੁਰ, ਸ਼ਾਹਪੁਰ ਨਾ, ਸ਼ਹਾਬਪੁਰ। ਇੱਧਰ ਹੀ ਪਿੰਡ ਕਾਫੀ ਨੇੜੇ ਨੇੜੇ ਹੀ ਹੈ, ਪਰ ਇੱਧਰ ਲੋਕ ਬਾਹਰ ਬਹੁਤ ਗਏ ਇੱਧਰਲੇ ਇਲਾਕੇ ਵਾਲੇ।
ਹੋਰ।
ਉਹ ਬਾਈਪਾਸ ਨਿਕਲਣ ਲੱਗਿਆ ਉੱਪਰ ਆਹ
ਸਫੈਦਾ ਦੇ ਕਿੰਨਾ ਤੱਕ। ਹਾਂ, ਨਹੀਂ ਨਹੀਂ, ਬੋਰਡ ਬੂਰਡ ਲੱਗਿਆ ਹੋਇਆ ਲੱਗਦਾ।
ਉਹ ਆ ਪੈਟਰੋਲ ਪੰਪ ਆ।
ਆ ਜਿਹੜਾ ਉਹ ਅੱਛਾ ਪੈਟਰੋਲ ਪੰਪ, ਮੈਂ ਕਹਿੰਦਾ ਉੱਪਰ ਬਾਈਪਾਸ ਨਿਕਲਣ ਲੱਗਿਆ ਹੋਇਆ।
ਨਹੀਂ ਨਹੀਂ।
ਕਰਦੇ ਕਰਾਉਂਦੇ ਹੋਰ ਵਿੱਚ ਪਿੰਡ ਥੋੜੇ ਜਿਹੇ ਲੰਘ ਲਏ ਸਾਡੇ। ਹੁਣ ਪੁੱਜ ਗਏ ਅਸੀਂ ਰਾਹੋਂ। ਉਹ ਉੱਥੇ ਜਿੱਥੇ ਸਕੂਟਰੀ ਵਾਲੀ ਕੁੜੀ ਜਿਹੀ ਨਹੀਂ ਨਿਕਲੀ ਹੈ, ਇੱਧਰ ਨੂੰ ਮੁੜਨਾ ਆਪਾਂ ਨੇ। ਹਾਂ ਹਾਂ, ਇਹਦੀ ਆ ਸਿੱਧਾ ਰੋਡ ਨਵੇਂ ਸ਼ਹਿਰ ਨੂੰ ਰੋਡ ਜੋੜਦਾ ਪਿੱਛੇ ਨੂੰ, ਜੇ ਸਿੱਧਾ ਜਾਈਏ ਆਪਾਂ। ਪਹਿਲਾਂ ਮੈਂ ਇੱਧਰੋਂ ਆਉਣ ਲੱਗਿਆ ਤਾਂ ਮੈਂ।
ਆਹ ਉਧਰੋਂ ਨਵਾਂ ਸ਼ਹਿਰ ਵਾਲਾ ਹਨਾ।
ਹਾਂ, ਨਵਾਂ ਸ਼ਹਿਰ ਵਾਲਾ ਰੋਡ ਆ ਉਹ। ਮੈਂ ਕਿਹਾ ਚੱਲ ਪਿੰਡ ਦੇਖਦੇ ਚੱਲਦੇ ਆਂ। ਹੁਣ ਦੇਖਦੇ ਆ ਰੋਡ ਕਿੱਦਾਂ ਦਾ ਇਹ।
ਲਾਹੌਰ।
ਉਹ ਲਿਖਿਆ ਫਿਲੌਰ ਆ ਗਿਆ, ਬੋਰਡ ਲਿਖਿਆ ਹੋਇਆ। ਰਾਹੋਂ ਦਾ ਬਾਜ਼ਾਰ ਆ ਇਹ। ਉਹ ਲਿਖਿਆ ਸਾਹਮਣੇ ਮਾਛੀਵਾੜਾ ਫਿਲੌਰ। ਫਿਲੌਰ ਸਿੱਧਾ ਲਿਖਿਆ, ਮਾਛੀਵਾੜਾ ਇੱਧਰ ਨੂੰ ਲਿਖਿਆ, ਸਮਰਾਲਾ ਵੀ ਇੱਧਰ ਨੂੰ ਲਿਖਿਆ ਹੈ।
ਉਹ ਸਮਰਾਲਾ ਮਾਛੀਵਾੜਾ ਇੱਧਰ ਹੀ ਪੈ ਜਾਂਦੇ ਫਿਰ।
ਹਾਂ, ਆਪਾਂ ਨੇ ਫਿਲੌਰ ਨਿਕਲਣਾ ਸਿੱਧਾ।
ਲਾਹੌਰ ਹੈ ਗਾਹਾਂ ਹੈ।
ਫਿਲੌਰ ਸਿੱਧਾ ਗੁਰਾਇਆ ਹੋ ਗਿਆ ਉੱਧਰ ਨੂੰ।
ਗੁਰਾਹਾਂ ਵੀ, ਗੁਰਾਹਾਂ ਵੀ ਪਰਲੇ ਪਾਸੇ ਗਾਹਾਂ ਹੈ।
ਹਾਂ
ਲੁਧਿਆਣਾ ਸਾਰਾ ਰੋਡ ਅੱਗੇ ਪੈ ਗਿਆ। ਦਿੱਲੀ ਦੱਸੋ ਕਿੱਧਰ ਨੂੰ ਜਾਣਾ।
ਹਾਂ,
ਮਾਛੀਵਾੜਾ ਆ, ਮਾਛੀਵਾੜਾ ਕਿੱਥੇ ਲਿਖਿਆ ਪਿਆ?
ਸਿੱਧਾ ਹੀ ਚੱਲ ਤੂੰ ਬਸ। ਮਾਛੀਵਾੜਾ, ਮਾਛੀਵਾੜਾ
ਹੂੰ।
ਮਾਛੀਵਾੜਾ ਉਧਰ ਪੈ ਜਾਂਦਾ ਬਾਈ। ਮਾਛੀਵਾੜਾ ਸਾਰੇ ਰੋਡ ਸਮਰਾਲਾ ਤੇ
ਰੋਡ ਪੈ ਜਾਂਦਾ ਵਿੱਚ ਨੂੰ। ਹਾਂ,
ਨਾ ਨਾ, ਪਿੰਡੇ ਮੈਂ ਕਹਿੰਦਾ ਸ਼ਹਿਰੇ ਮਾਛੀਵਾੜਾ।
ਇਕੱਠੇ ਹੀ ਹੋ ਗਏ ਉਧਰ ਨੂੰ।
ਆਉਂਦੇ ਦੇਖ ਲੈ, ਇੱਧਰ ਨੂੰ ਪੈ ਜਾਂਗੇ ਆਪਾਂ। ਮਾਛੀਵਾੜਾ ਨੂੰ ਨਿਕਲ ਸਿੱਧਾ ਬੇਲੇ ਨੂੰ ਨਿਕਲ ਜਾਂਗੇ, ਵਾਪਸ ਜਾਏ ਦੇਖ ਲਾਂਗੇ।
ਹਾਂ, ਇਹ ਵੀ ਹੋ ਸਕਦਾ। ਹਾਂ ਹਾਂ
ਇਹ ਵੀ ਰੋਡ ਦੇਖੀ ਇੱਕ ਵਾਰੀ ਵੀ ਕਿੱਦਾਂ ਦਾ ਰੋਡ ਹੈ ਇਹ। ਆਉਂਦੇ ਇੱਧਰ ਨੂੰ ਟਰਾਈ ਕਰ ਲਾਂਗੇ। ਆਹ ਜਿਹੜਾ ਰੋਡ ਹੈ, ਮੈਂ ਦੇਖਿਆ ਤਾਂ ਮੈਪ ਦੇ ਵਿੱਚ ਆਹ ਵੀ ਰੋਡ ਆ ਜਾਂਦਾ ਇੱਥੇ ਨੂੰ।
ਹਾਂ।
ਹਾਂ ਹਾਂ ਹਾਂ।
ਆਉਂਦੀ ਵਾਪਸੀ ਇੱਥੇ ਨੂੰ ਦੇਖ ਲਾਂਗੇ, ਪਰ ਪੈਣਾ ਤਾਂ ਦੂਰ ਆ ਇੱਧਰ ਨੂੰ। ਮਾਛੀਵਾੜਾ ਦਾ ਬੇਲਾ ਬਰਾਮਪੁਰ ਰੋਪੜ। ਔਰ ਆ ਗਏ ਜੀ ਔਰ ਛੋਟੇ ਛੋਟੇ ਸ਼ਹਿਰ ਆ ਜਿਹਦੇ ਪਿੰਡ ਹੈਗਾ। ਕਿਹੜਾ ਪਿੰਡ ਵੀ ਆਲਾ ਮਹਾਲ ਕਿਹੜਾ ਆਲੇ ਵਿੱਚ?
ਮਹਾਲ ਖੁਰਦ,
ਮਹਾਲ ਖੁਰਦ।
ਮਹਾਲ ਖੁਰਦ ਆ ਲਿਆ ਪਿੰਡ।
ਦਰਚਾ, ਜ਼ਿਆਦਾਤਰ ਮੁਸਲਮਾਨਾਂ ਦੇ ਨਾਂ ਵਾਲੇ ਪਿੰਡ ਜੇ ਆ।
ਹਾਂ ਹਾਂ,
ਅਬਜਾਬਾਦ ਪੁਰ।
ਮੈਂ ਇੱਧਰੋਂ ਪਾਰਟੀਸ਼ਨ ਟਾਈਮ ਉੱਠ ਕੇ ਗਏ ਹੁਣ ਇੱਥੋਂ ਹੀ।
ਹਾਂ, ਮਤਲਬ ਦੂਜੇ ਨੋ ਆ।
ਉੱਧਰ ਪੰਜਾਬੀ ਇੱਧਰ ਆ ਗਏ ਤੇ ਮੁਸਲਮਾਨ ਇੱਧਰ ਉੱਧਰ ਚਲੀ ਗਏ ਤੇ।
ਬਸ ਬਸ।
ਗਾ ਜਦੇ ਹੀ ਨਾਂ ਰੱਖੇ ਪਏ ਆ।
ਹਾਂ, ਉਹ ਮੈਂ ਦੇਖ ਰਿਹਾ ਸੀ ਇੱਕ ਦਿਨ ਵੀਡੀਓ ਉਹਦੀ ਆਈ ਹੋਈ ਸੀ, ਆਪਣਾ ਕਿਹੜਾ ਪੰਜਾਬੀ ਟਰੈਵਲ ਕਪਲ, ਉਹਦੇ ਐਮੀ ਵਿਰਕ ਦੇ ਪਿੰਡ ਪਹੁੰਚੇ ਹੋਏ ਤੇ ਵਿਰਕਾਂ ਦਾ ਪਿੰਡ ਦਾ ਉਹ। ਪਿੰਡ ਮੈਂ ਆ ਗਿਆ ਹੈ ਉੜੂਪਾ, ਊੜੋਪਾ,
ਅੜੂਪਾ। ਅੜੂ ਅੜੂਪਾ।
ਬੜੇ ਅਜੀਬ ਜੀ
ਮੁਕੰਦਪੁਰ,
ਗੁਰਦੁਆਰਾ ਸਾਹਿਬ ਵੀ ਆ ਗਿਆ ਤਗੜਾ।
ਸਾਹਿਬ ਗੰਜ ਸਾਹਿਬ।
ਸੀਸਗੰਜ ਸਾਹਿਬ ਗੁਰਦੁਆਰਾ ਆ ਗਿਆ ਭਾਈ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਤੇ
ਅਸੀਂ ਪੁੱਜ ਗਏ ਫਿਲੌਰ। ਫਿਲੌਰ ਤੋਂ ਹੁਣ ਨਿਕਲਣਾ ਇੱਥੋਂ ਅਸੀਂ ਨਕੋਦਰ ਵਾਲੇ ਰੋਡ ਤੋਂ।
ਤੇਰਾ ਰੋਡ ਦੇਖ ਲਾ ਹੁਣ, ਲੁਧਿਆਣਾ, ਦਿੱਲੀ, ਜਲੰਧਰ, ਅੰਮ੍ਰਿਤਸਰ, ਕਿਹੜੀ ਸਾਈਡ?
ਲਓ ਜੀ, ਹੁਣ ਪੈ ਗਏ ਅਸੀਂ ਫਿਲੌਰ ਤੋਂ ਨੂਰ ਮਹਿਲ ਵਾਲੇ ਰੋਡ ਪਰ, ਨੂਰ ਮਹਿਲ ਤੋਂ ਨਕੋਦਰ।
ਮੈਂ
ਖਾਣਾ ਪੀਣਾ ਤਾਂ ਨਹੀਂ ਮੈਂ ਕੁਛ?
ਇਹਦਾ ਗੱਲ ਦਾ ਭੁੱਖਾ ਬੈਠਾ ਵਿਆਹ ਜਾਣਾ ਕਹਿੰਦਾ।
ਨਾ ਨਾ।
ਨਹੀਂ।
ਲਓ ਜੀ, ਨਕੋਦਰ ਪੁੱਜ ਗਏ, ਜਿੱਥੇ ਨੂੰ ਗੱਡੀ ਆਈ ਆ, ਮਰਸਡੀ ਆਈ ਆ। ਇੱਧਰ ਨੂੰ ਮੁੜ ਲਓ ਗੱਡੀ, ਉੱਧਰ ਤਾਂ ਬਾਜ਼ਾਰ ਹੋਣਾ ਸਾਹਮਣੇ ਸਿੱਧਾ, ਇੱਧਰ ਨੂੰ ਪਾ ਲੈ ਵਿੱਚ ਵਿੱਚ। ਮੈਂ ਜਾਣਾ ਨਕੋਦਰ ਵਾਲੇ ਬਾਬੇ ਕੋਲ ਜਾਣਾ, ਮੱਥਾ ਟਿਕਾ ਕੇ ਲਿਆਵਾਂ ਤੇਰਾ ਉੱਥੇ।
ਹੂੰ। ਮੇਰਾ ਕਹਦਾ ਕਿ ਲਗਾਉਣਾ।
ਹਾਂ, ਦੇਖ ਲੈ, ਸ਼ਾਇਦ ਖੈਰ ਪੱਲੇ ਪਏ ਜੇ। ਬੋਰਡ ਲੱਗਿਆ ਇੱਥੇ, ਮਹਿਤਾਤਪੁਰ ਨੂਰ ਮਹਿਲ, ਡੇਰਾ ਬਾਬਾ ਮੁਰਾਦ ਸ਼ਾਹ ਜੀ। ਇੱਧਰ ਹੈ ਡੇਰਾ ਬਾਬਾ ਮੁਰਾਦ ਸ਼ਾਹ ਜੀ ਦਾ ਹੈ,
ਹੂੰ।
ਜਿੱਧਰ ਨੂੰ ਆਪਾਂ ਜਾ ਰਹੇ ਹਾਂ।
ਇੱਧਰ ਆ।
ਇੱਧਰ ਨੂੰ ਬਣਾਇਆ ਤੀਰ ਦਾ ਨਿਸ਼ਾਨ। ਚੱਲੇ ਦਾ ਵੈਡਿੰਗ ਕੈਸਲ, ਇੱਦਾਂ ਹੀ ਕਹਿੰਦੇ ਅੰਗਰੇਜ਼ੀ ਵਿੱਚ ਤਾਂ।
ਇਹੀ ਆ। ਹੂੰ।
ਲੈ ਭਾਈ, ਚਲੋ ਭਾਈ ਅੰਦਰ
ਦੁਨੀਆ ਪਾਰਕਿੰਗ।
ਚੱਲ, ਚਲ ਅੰਦਰ ਚੱਲ, ਤੇ ਸਿੱਧੀ ਉਹੀ ਪਾਰਕਿੰਗ ਇੱਥੇ ਹੀ। ਲੈ ਭਾਈ, ਲਈਏ ਸ਼ਾਨਦਾਰ ਐਂਟਰੀ। ਮਲਵਈ ਗਿੱਧੇ ਵਾਲੇ ਖੜੇ, ਹਲੇ ਆਏ ਨਹੀਂ ਹੈਗੀ ਬਰਾਤ। ਬਹੁਤ ਸੋਹਣਾ ਪੈਲਸ ਆ ਭਾਈ, ਨਵੇਂ ਵੀਆਈਪੀ ਵਾਸਤੇ ਆਹ ਸੀਟਾਂ
ਜਿਹੜਾ ਮਰਜ਼ੀ ਬੈਠੀ ਚਲੋ ਉੱਥੇ ਗਿਆ।
ਹੈਂ। ਅਸੀਂ ਤਾਂ ਆ ਕੇ ਅੰਦਰ ਬੈਠ ਗਏ ਭਾਈ।
ਹੈਂ।
ਇੱਕ ਬੰਦਾ ਸਾਨੂੰ ਮਿਲ ਲਿਆ, ਕਹਿੰਦਾ ਭਾਈ ਮਿਲਾਉਂਦਾ ਮੁੰਡੇ ਨੂੰ। ਉਹ ਭਾਈ ਸਵੀਡਨ ਵਾਲੇ ਇੱਧਰ, ਇੱਧਰ ਨੋਰਵੇ ਵਾਲੇ ਭਾਈ ਪੁਰਾਣੇ ਯਾਰ ਬੇਲੀ ਮਿਲੇ ਸਾਰੇ।
ਫੈਮਿਲੀ ਚ ਦੇਖਣ ਵਾਲੇ। ਹਾਂ,
ਗੁਰਦੁਆਰੇ ਵਿੱਚ ਬਹੁਤ ਸੇਵਾ ਕਰਦੇ ਹੁੰਦੇ ਸੀ, ਪੁਰਾਣੀ ਯਾਦਾਂ ਤਾਜ਼ੀਆਂ ਹੋ ਗਈਆਂ ਅੱਜ।
ਹੋਰ ਹੋਰ ਬਿਲਕੁਲ।
ਭਾਈ ਸਾਰੇ ਭਰਾ ਬੈਠੇ ਇੱਧਰ, ਉਧਰ ਸੁੱਖਾ ਬਾਈ ਸਵੀਡਨ ਤੋਂ। ਸ਼ੁਕਰੀਆ ਬਾਈ ਤੁਹਾਡਾ ਬਹੁਤ ਬਹੁਤ, ਇੰਨਾ ਪਿਆਰ ਸਤਿਕਾਰ ਦੇਣ, ਹਾਂ ਇੰਨਾ ਪਿਆਰ ਸਤਿਕਾਰ ਦੇਣ ਵਾਸਤੇ। ਆ ਸਾਰੇ ਭਰਾ ਬੈਠੇ ਇੱਧਰ।
ਉਹ ਮੁੰਡੇ ਨੇ ਜ਼ਰੂਰ ਲੈਣਾ ਵਿੱਚ।
ਹਾਂ ਹਾਂ ਹਾਂ, ਪਛਾਣ ਲੈਣਾ ਬਾਈ ਆਪੇ।
ਇੰਸਟਾਗ੍ਰਾਮ ਇਹਦਾ ਬਣਿਆ ਪਿਆ।
ਅੱਛਾ ਜੀ, ਇੰਸਟਾਗ੍ਰਾਮ, ਠੀਕ ਹੈ ਠੀਕ ਹੈ ਜੀ।
ਬਾਅਦ ਚ ਬਣਾਉਣੀ ਕੋਈ।
ਪੈਲਸ ਦੇ ਅੰਦਰ ਦਾ ਦ੍ਰਿਸ਼ ਬਹੁਤ ਸੋਹਣਾ ਅੰਦਰ ਦਾ ਹੀ ਬਣਿਆ ਹੋਇਆ, ਬੜਾ ਘੈਂਟ ਐਨ ਪੂਰਾ। ਇਹਨਾਂ ਨੂੰ ਪੁੱਛਿਆ ਬਾਈ ਨੇ, ਕਹਿੰਦਾ ਰਾਤ ਨੂੰ ਲੋਹੜੀ ਦਾ ਪ੍ਰੋਗਰਾਮ ਹੈ ਇੱਥੇ, ਦਿਨ 'ਚ ਵੀ ਪੈਸੇ ਤੇ ਰਾਤ ਨੂੰ ਵੀ ਪੈਸੇ। ਪੈਲਸ ਵਾਲਿਆਂ ਦੀ ਹੋ ਗਈ ਚਾਂਦੀ। ਭਾਈ ਮੁੰਡਾ ਮੈਨੂੰ ਮਿਲਿਆ, ਇਹ ਕੈਪਟਨ ਇਸ ਟਾਈਮ ਕੈਟਰਿੰਗ ਵਾਲੇ 'ਚ। ਤੁਸੀਂ ਕੈਟਰਿੰਗ ਵਾਲੇ, ਤੁਸੀਂ ਇੱਥੇ ਦੇ ਸਿਕਿਉਰਿਟੀ ਇੱਥੇ ਦੀ?
ਅਸੀਂ ਜਲੰਧਰ ਦੇ ਹਾਂ ਜੀ, ਜਲੰਧਰ ਤੋਂ ਆਏ ਹਾਂ ਜੀ।
ਅਸੀਂ ਜਲੰਧਰ ਸੀ ਜਿਹੜੇ। ਅੱਛਾ ਠੀਕ ਹੈ ਠੀਕ ਹੈ ਠੀਕ।
ਹਾਂਜੀ।
ਲੈ ਭਾਈ, ਰੱਬ ਤੈਨੂੰ ਹੋਰ ਤਰੱਕੀਆਂ ਦੇਵੇ, ਤੈਨੂੰ ਮੈਨੇਜਰ ਬਣਾ ਦੇਵੇ ਇੱਥੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ।
ਲਓ ਜੀ, ਹੁਣ ਮਿਲਣੀਆਂ ਹੋ ਰਹੀ ਅੰਦਰ ਹੈਂ।
ਲੈ ਭਾਈ, ਇਸ ਸਾਈਡ ਵੀ ਬਹੁਤ ਸੋਹਣਾ ਵੱਡਾ ਪੈਲਸ ਹੈ।
ਬਹੁਤ ਬੜਾ ਏ।
ਉਧਰ ਸਾਲੀਆਂ ਨੇ ਨਾਕਾ ਲਾ ਲਿਆ ਸੀ ਕਿ ਦੂਜੀ ਸਾਈਡ ਰੌਂਗ ਸਾਈਡ ਨੂੰ ਐਂਟਰੀ ਲੈ ਲਈਏ।
ਦੋ ਵਿਆਹ ਹੋ ਸਕਦੇ ਆ।
ਬਾਹਰ ਤਾਂ ਠੰਡ ਬਹੁਤ ਲੱਗ ਰਹੀ ਹੈ।
ਆ ਦੋ ਵਿਆਹ ਹੋ ਸਕਦੇ ਇਕੱਠੇ, ਇੱਕ ਉਧਰ ਇੱਕ ਇੱਧਰ।
ਹਾਂ, ਇਹ ਤਾਂ ਹੈ।
ਹੈ।
ਨਹੀਂ, ਅਭੀ ਜੇ ਇੱਧਰ ਕੋ ਇਹ ਤਾਂ ਦੂਜਾ ਲੱਗਿਆ ਹੋਇਆ ਜਿਹੜਾ ਸਰ। ਇੱਧਰ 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 ਨੂੰ ਐਂਟਰੀ ਨਿੰਮੇ ਆ ਜਾ।
ਆਹੋ, ਮੈਨੂੰ ਪਤਾ ਏ।
ਲੈ ਵੀ ਨਾਕਾ ਲੱਗਿਆ ਇੱਧਰ, ਸੁੱਖ ਭਾਈ ਹੋਣੀ ਵੀਰ ਉਧਰ ਯੂਟਿਊਬਰ।
ਬਿਗਰਿਗ ਜੱਟ
ਕਿਹੜਾ?
ਨਾ ਦੁਬਾਰਾ ਬਿਗ ਰਿਗ ਜੱਟ।
ਬਿਗ ਰਿਗ ਜੱਟ।
ਹਾਂ।
ਟਰੈਕਟਰਾਂ ਦੀਆਂ ਹੋਰ ਉਧਰ ਬਾਹਰ ਟਰਾਲੇ ਟਰੂਲੇ ਦੇ ਵੀਰ ਇਹੀ ਪਾਉਂਦਾ ਵੀਡੀਓ।
ਹਾਂ, ਟਰਾਲੇ ਦੀ।
ਹਾਂ, ਲਓ ਜੀ, ਸਨੈਕਸ ਵਗੈਰਾ ਖਾ ਲਈਏ। ਚਿਕਨ ਨਹੀਂ ਹੈਗਾ ਇਹ, ਉਹ ਹੈ ਕਿਆ ਕਹਿੰਦੇ ਹੁੰਦੇ ਆ, ਕਹਿੰਦੇ ਮੈਂ ਇਹ
ਪਨੀਰ ਟਿੱਕਾ।
ਪਨੀਰ ਟਿੱਕਾ, ਚਾਂਪ ਆ, ਚਾਂਪ।
ਚਾਂਪਾ ਹੈ ਉਸਤਾਦ,
ਇਹ ਚਾਂਪ ਹੈ।
ਮੈਂ ਹੀ ਭੁੱਲ ਗਿਆ ਤਾ ਵੈਸੇ। ਇੱਧਰ ਲੱਗਿਆ ਪੂਰਾ ਸਟਾਲ। ਹੌਲੀ ਹੌਲੀ ਸਾਰੀ ਚੀਜ਼ਾਂ ਚੈੱਕ ਕਰਾਂਗੇ ਨਾ ਮੈਂ।
ਟੇਸਟੀ ਹੈ ਪੂਰੀ ਵਧੀਆ।
ਸਾਰੀ ਵਧੀਆ ਚੀਜ਼ ਆ, ਸਵਾਦ ਆ ਭਾਈ। ਨਿੰਮਾ ਭਾਜੀ ਹੁਣ ਫਰੂਟ ਖਾਂਦੇ ਹੋਏ।
ਨਾ ਨਾ ਨਾ।
ਇੱਧਰ ਭਾਜੀ ਆਏ ਤੇ ਮਿਲਣ ਦੁਬਾਰੇ ਨੋਰਵੇ ਵਾਲੇ।
ਤੂੰ ਆ ਜਾ ਬਾਈ, ਦੂਰ ਦੂਰ ਖਾਣੂ ਖੜੀ ਨਾ।
ਕੋਈ ਕਾਹਦੇ ਚੱਕੀ ਜਾਂਦਾ?
ਨਾ ਮੈਂ ਚੱਲ ਜਗਣਾ ਯਾਰ, ਖਾਣੇ ਪਿੱਛੇ ਥੋੜੀ ਜਗੀ ਹੁੰਦਾ।
ਭਾਈ ਇੰਨਾ ਖਰਚਾ ਕਰਿਆ, ਤੁਹਾਡੇ ਵਾਸਤੇ ਕਰਿਆ ਅਗਲਿਆਂ ਨੇ। ਜੇ ਹੁਣ ਤੁਸੀਂ ਖਾਧਾ ਹੀ ਨਹੀਂ, ਕਿਆ ਫਾਇਦਾ ਫਿਰ? ਹਾਂ ਨਿੰਮੇ, ਇਹ ਇੱਕ ਆਹ ਆਈਟਮ ਰਹਿ ਗਈ ਮੇਰੀ ਆ ਜਿਹੜੀ ਤਲ ਕੇ ਬਣਾ ਰਹੀ ਆ ਇਹ।
ਉਹੀ ਤਾਂ ਗੱਲ ਆ, ਹੋਰ ਇਹ ਨਾ ਖਾਦਾ ਫਿਰ।
ਇਹ ਤਾਂ ਮੈਂ ਲਾਸਟ ਵਿੱਚ ਦੇਖੀ, ਮੈਂ ਤਿੰਨ ਚਾਰ ਖਾ ਜਾਣੇ ਤੇ ਯਾਰ, ਮੈਂ ਉਹੀ ਭਰ ਲੈਂਦੀ ਪਲੇਟ।
ਚੱਲ ਕੋਈ ਨਹੀਂ।
ਸਾਰੀਆਂ ਸਟਾਲਾਂ ਘੁੰਮ ਲੀਆਂ ਤੇ ਵੀਰ ਹੋਣੀ ਫਿਰ ਅੱਗੇ ਖੜੇ ਆ। ਤੇ ਹੁਣ ਅੰਦਰ ਬੈਠ ਕੇ ਦੇਖਦੇ ਆ ਡਿਸਕੋ ਡਾਂਸ। ਹਾਂਜੀ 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 ਹਾਂਜੀ। ਲੈ ਭਾਈ, ਨੋਰਵੇ ਸਵੀਡਨ ਇਕੱਠੇ ਹੋ ਗਏ।
ਨੋਰਵੇ ਸਵੀਡਨ ਸਾਰਾ ਇਕੱਠਾ ਹੋ।
ਨੋਰਵੇ ਸਵੀਡਨ ਇਕੱਠੇ ਹੋ ਗਏ ਅੱਜ।
ਸਹੀ ਗੱਲ ਆ।
ਹਾਂ, ਇਹ ਭਾਜੀ ਉੱਧਰ ਨੋਰਵੇ?
ਆ ਵੀ ਅੰਕਲ ਮਿਲੇ। ਹਾਂ, ਨਹੀਂ, ਇਹ ਸਵੀਡਨ ਤੋਂ ਹੀ ਆਪਣੇ ਕੋਲ।
ਅੱਛਾ, ਸਵੀਡਨ ਤੋਂ, ਸਵੀਡਨ ਤੋਂ, ਠੀਕ ਹੈ।
ਨੋਰਵੇ ਵਾਲੀ ਸਿੰਘ ਸਾਡੇ ਪਰਲੇ।
ਇੱਧਰ ਹਾਂਜੀ, ਇਹਦਾ ਮਿਲੇ ਬਹੁਤ ਵਾਰੀ ਸੀ ਉੱਥੇ ਗੁਰਦੁਆਰੇ, ਬਹੁਤ ਸੇਵਾ ਕੀਤੀ ਅਸੀਂ ਤਾਂ ਜੀ। ਹੁਣ ਪ੍ਰਧਾਨ ਕੌਣ ਹੈ ਜੀ ਉੱਥੇ?
ਸੇਵਾ ਘੱਟ ਹੀ ਕਰਦਾ ਹੁੰਦਾ ਉੱਥੇ।
ਹਾਂਜੀ,
ਹੁਣ ਪ੍ਰਧਾਨ ਕੌਣ ਹੈ ਜੀ ਗੁਰਦੁਆਰੇ ਜੀ?
ਹੁਣ ਪਰਮਜੀਤ ਸਿੰਘ।
ਅੱਛਾ, ਪਰਮਜੀਤ ਸਿੰਘ, ਠੀਕ ਹੈ।
ਹਾਂਜੀ ਹਾਂਜੀ।
ਦੇਖੋ ਜੀ, ਕਿੱਥੇ ਦੇ ਕਿੱਥੇ ਬੰਦਾ ਬਦਲਿਆ।
ਹੋਰ।
ਹਾਂ, ਐਨ ਰੋਡਾ ਭੋਡਾ ਨਿੰਮੇ ਦੇ ਹੁਣ ਵੀਆਈਪੀ ਰੂਮ 'ਚ ਬਿਠਾ ਲਿਆ ਨਿੰਮਾ।
ਕਰਦਾ ਵੀ ਕਿ ਅਮਰੂਦ ਜਿਹਾ।
ਕਿਹੜੇ ਵਾਲਾ ਸਰ?
ਆਹ ਤਾਂ ਮੈਂ ਪੀ ਹਟਿਆ।
ਇਹ ਪਾਈਨਐਪਲ ਹੋਏ।
ਪਾਈਨਐਪਲ ਦੇ ਦੇ।
ਲੈ ਬਈ,
ਆਹੋ ਦੇ ਦਨੇ ਤਾਂ।
ਕਿਹੜਾ ਤਾਂ ਦੂਜਾ ਪੀਣਾ?
ਔਰੇਂਜ ਵਾਲਾ।
ਇਹ ਨਿੰਮਾ ਵੀ ਔਰੰਜ ਨਹੀਂ ਹੈਗਾ ਨਿੰਮੇ, ਦੂਏ ਹੈ, ਮੈਂਗੋ ਹੈ,
ਮੈਂਗੋ ਆ।
ਆਹਾ।
ਮੈਂਗੋ ਅੰਬ ਵਾਲਾ।
ਉਹ ਚੱਕ ਦੇ, ਕੁਛ ਨਹੀਂ ਹੁੰਦਾ।
ਚੱਕਦੇ ਹੁਣ, ਕੁਛ ਨਹੀਂ ਕਹਿੰਦਾ ਤੈਨੂੰ ਹੁਣ।
ਇਹ ਹੋਰ ਨਹੀਂ ਕੋਈ ਛੱਡਦਾ, ਇਹ ਕਿਤੇ ਛੱਡ ਦੂ।
ਨਿੰਮੇ ਦੀ ਫੁੱਲ ਸੇਵਾ ਹੋ ਰਹੀ ਆ, ਕੱਲੀ ਕੱਲੀ ਆਈਟਮ ਆ ਰਹੀ ਆ।
ਵੈਜ ਹੀ ਆ ਭਰਾਵਾ ਸਾਡੇ ਅੱਜ।
ਨਹੀਂ ਵੱਜ ਕੋਈ ਆਈਟਮ ਛੱਡੀ ਨਹੀਂ। ਪਾਓ ਭਾਜੀ ਆ ਗਈ ਉੱਧਰ,
ਨਹੀਂ ਭਾਈ, ਮੈਂ ਤਾਂ ਕੀਤੀ ਆ
ਪਾਓ ਭਾਜੀ ਆ ਗਈ। ਹਾਂ ਹਾਂ ਹਾਂ, ਲੈ ਭਾਈ ਟੇਬਲ ਭਰ ਕੇ ਰੱਖਦਾ ਪੂਰਾ।
ਆਪਾਂ ਨੂੰ ਤਾਂ ਵਧੀਆ। ਆਹ ਮੁੰਡੇ ਲਾਓ ਭਾਈ, ਸੇਵਾ ਬਹੁਤ ਕੀਤੀ ਮੁੰਡੇ ਨੇ ਸਾਡੀ।
ਚੱਕ ਹੁਣ ਹੈ।
ਆ ਜਾ ਹੁਣ, ਸੰਗ ਗਿਆ।
ਅੱਛਾ ਆ ਜਾ, ਆ ਜਾ ਬਾਈ, ਆ ਜਾ, ਆ ਜਾ। ਹੋਰ ਠੀਕ ਠਾਕ? ਬਹੁਤ ਵਧੀਆ ਯਾਰ ਤੁਹਾਡਾ ਪੈਲਸ ਯਾਰ, ਬਹੁਤ ਵਧੀਆ ਸਰਵਿਸ ਹੈ, ਇੱਕ ਨੰਬਰ। ਆ ਗਏ।
ਫੇਮਸ ਹੋ ਗਿਆ ਮੁੰਡੇ, ਫੇਮਸ।
ਹਾਂ ਹਾਂ ਹਾਂ, ਕਿਵੇਂ?
ਮਿਲੋ, ਸਤਿ ਸ੍ਰੀ ਅਕਾਲ ਤੇ ਬੁਲਾਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਸੁੱਖਾ ਜੂਨੀਅਰ ਆ।
ਅੱਛਾ, ਹਾਂ ਹਾਂ, ਹੱਥ
ਆਹੋ,
ਆ ਭਾਈ ਦਾ ਮੁੰਡਾ
ਮਿਲਾ ਭਾਈ, ਹੱਥ।
ਆ ਸਾਪੀ ਆ, ਸਾਪੀ ਜੂਨੀਅਰ ਆ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ।
ਆ ਪਿੰਦਾ ਜੂਨੀਅਰ ਆ।
ਇਹ ਸਾਡੇ ਮੇਨ ਬੰਦੇ ਪਿੰਡ ਦੇ ਮਿਸਤਰੀ ਇਹੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਮੈਸਤਰੀ।
ਹਾਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂਜੀ।
ਹਾਂ,
ਇੱਧਰ ਆਓ।
ਜੋੜੀ ਬਣ ਗਈ, ਜੋੜੀ, ਜੋੜੀ ਬਣ ਗਈ, ਜੋੜੀ।
ਭਾਈ ਜੱਫੀ
ਹਾਂ, ਜੱਫੀ ਪਾ ਲਓ। ਹਾਂ, ਮਿਲਣੀ ਕਰਾ ਦੇ ਮਿਲੇ।
ਇਹ ਦੋਵੇਂ ਛੜੇ ਛੜੇ ਆ ਸਾਡੇ ਭਾਈ।
ਲੈ ਭਾਈ, ਸਾਰੇ ਵੀਰਾਂ ਨੇ ਇੱਕ ਮੇਰੀ ਭਾਈ ਕਾਪੀ ਲੱਭ ਲਈ, ਕਹਿੰਦੇ ਭਾਈ ਤੇਰੇ ਵਰਗਾ ਲੱਗਦਾ ਬਿਲਕੁਲ।
ਬਿਲਕੁਲ ਕਾਪੀ ਆ।
ਹਾਂ,
ਬਿਲਕੁਲ।
ਚਲੋ ਭਾਈ, ਹੁਣ ਦਈਆ ਛੁੱਟੀਆਂ ਸਾਨੂੰ ਭਾਈ, ਹੁਣ ਨਿਕਲੀ ਅਸੀਂ ਵੀ ਠੰਡੇ ਦੂਰ ਜਾਣਾ, 2.5-3 ਘੰਟੇ ਲੱਗ ਜਾਣੇ ਜਾਣੇ ਨੂੰ ਇੱਥੇ ਤੇ ਹਲੇ।
ਠੀਕ ਆ ਭਾਈ, thank you ਤੁਹਾਡੇ ਆਉਣ ਲਈ। ਹਾਂਜੀ,
ਸ਼ੁਕਰੀਆ ਭਾਈ ਸਾਰਿਆਂ ਦਾ, ਇੰਨਾ ਪਿਆਰ ਸਤਿਕਾਰ ਦਿੱਤਾ ਸਾਰਿਆਂ ਨੇ, ਧੰਨਵਾਦ ਭਾਈ।
ਆਫ ਰੋਡਿੰਗ ਤੇ ਮਿਲਦੇ ਹੁਣ ਫੇਰ।
ਜ਼ਰੂਰ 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 ਜ਼ਰੂਰ।
ਹਾਂ
ਭਾਈ ਜਿਹੜੀ ਚੀਜ਼ ਦੇਖਣੇ ਆਏ ਗਏ ਹਨ, ਵੀਡੀਓ 'ਚ ਮੈਂ ਕਿਹਾ ਹੀ ਸੀ ਭਾਜੀ, ਕਹਿੰਦਾ ਟਾਇਰ ਜਿੱਦਣ ਉੜ ਕੇ ਮੇਰੇ ਕੋਲ ਲੈ ਕੇ ਆ ਜੀ।
ਹਾਂ,
ਕਿੱਦਾਂ ਦੇ ਪਾਉਂਗੇ ਭਾਜੀ, ਹੈ ਕਿਸੇ ਦੇ ਇੱਥੇ?
ਟਾਇਰ
ਨਹੀਂ ਟਾਇਰ ਨਹੀਂ, ਜਿੱਦਾਂ ਆਪਣੇ ਜਿਹੜੇ ਵੀਲ ਪਾਉਣਾ।
ਅਲੋਏ ਵੀਲ, ਅਲੋਏ ਵੀਲ ਆ ਇੱਥੇ ਥਾਰਾਂ ਨੂੰ ਪਏ ਹੋਏ ਆ।
ਹਾਂ ਹਾਂ ਹਾਂ, ਅੱਛਾ, ਠੀਕ ਹੈ,
ਹਾਂਜੀ, ਜਿੱਦਾਂ ਦੇ ਕਹੇ ਆਪਣੇ ਕੋਲ ਬਹੁਤ ਵੈਰਾਈਟੀ ਆਉਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਪਤਾ ਨਹੀਂ, ਬਸ ਮੈਂ ਕਹਿ ਰਿਹਾ ਮੁੰਡਾ ਆਪਣਾ ਕਹਿੰਦਾ ਘੈਂਟ ਜੇ ਪਾਉਣੇ ਟਾਇਰ।
ਠੀਕ ਹੈ।
ਲਓ ਭਾਜੀ ਉਹਨੇ ਦਿਖਾਉਣ ਆਏ ਆ, ਗੱਡੀ 'ਚ ਪਾਏ ਹੋਏ ਆ।
ਇਹ ਮੇਰਾ ਆਪਣਾ ਬ੍ਰਾਂਡ ਹੈ, ਇਹ ਲਿਖਿਆ ਆਪਣਾ ਲੋਗੋ ਵੀ ਲੱਗਿਆ ਉਹਨੇ ਬਾਜਵੀਰ।
ਅੱਛਾ ਭਾਜੀ ਥੋੜੀ ਫੋਟੋ। ਹਾਂ ਠੀਕ ਹੈ, ਥੋੜੀ ਫੋਟੋ ਮੈਂ।
ਹਾਂ ਹੋਰ ਜੀ ਹੋਰ।
ਹਾਂ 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 ਹਾਂ, ਇੰਨਾ ਇੰਨਾ ਟਾਇਰ ਨਹੀਂ ਆਪਣੇ ਬਾਹਰ ਰੱਖਣਾ ਹੈਗਾ ਸਾਡਾ ਤਾਂ ਫਿਰ।
ਹਾਂਜੀ, ਨਹੀਂ ਇਹ ਤਾਂ ਆਪਣਾ ਚੋਇਸ ਆ, ਆਪਾਂ ਜ਼ਰੂਰੀ
ਹਾਂ
ਹਾਂਜੀ,
ਥੋੜਾ ਬਾਹਰ ਰੱਖਣਾ, ਆਪਾਂ ਜਿੱਦਾਂ ਦਾ ਵੀ ਚਾਹੋ ਉਦਾਂ ਦਾ ਮਿਲ ਜਾਊਗਾ।
ਹਾਂ ਹਾਂ ਹਾਂ
ਕੱਪੜੇ ਗੱਡੀ ਸਭ ਲਵੇੜ ਦਿੰਦਾ ਹੈ।
ਹਾਂ,
ਹਾਂ, ਇਹ ਤਾਂ ਹੈ, ਗੱਡੀ ਲਵੇੜ ਤਾਂ ਦਿੰਦਾ, ਇਹ ਤਾਂ ਚੀਜ਼ ਸਹੀ ਹੈ। ਗੱਡੀ ਲਿਬੜਦੀ ਬਹੁਤ ਆ ਫਿਰ ਬਾਹਰ ਤੇ।
ਜਿੱਦਣ ਐ ਚੱਕੇ ਭਾਈ, ਉਦੋਂ ਜਿੱਦਾਂ ਮੇਰਾ ਵਿਆਹ ਸੀ,
ਇਹ ਜਿੱਦਾਂ ਦਾ ਬੰਦਾ ਉਦਾਂ ਦੀ ਗੱਡੀ ਰੱਖਣੀ ਪੈਂਦੀ।
ਠੀਕ ਹੈ ਨਾ, ਜਿੱਦਾਂ ਉਹ ਦੇਖੋ ਭਾਜੀ,
ਮੇਰਾ ਵਿਆਹ ਸੀ ਉਦਣ।
ਹਾਂ ਹਾਂ, ਉਦਾਂ ਦੇ ਮਿਲਣਗੇ।
ਉਹ ਸਾਹਮਣੇ ਇੱਕ ਲੱਗੀ ਸੀ ਸਾਹਮਣੇ, ਆਹ ਚੀਜ਼ ਲਾਉਣੀ ਮੈਂ।
ਹਾਂ, ਆਹ ਨਹੀਂ ਦੇਖੋ, ਆਹ ਜਿਹੜੇ ਮੁੰਡੇ ਦੇ ਭਾਈ ਇਹ ਇਦਾਂ ਦੀ ਹੋਊਗੀ।
ਹਾਂ ਹਾਂ ਹਾਂ, ਬਸ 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 ਬਸ।
ਹਾਂਜੀ, ਇਹ ਇਦਾਂ।
ਜਾਂ ਇੱਕ ਉਹ ਤੁਸੀਂ ਫੋਟੋ ਭੇਜੀ ਦੀ ਮੈਨੂੰ ਸਾਹਮਣੇ, ਉਹ ਜਿਹੜੀ ਸਾਹਮਣੇ ਆ ਲੱਗੀ ਹੋਈ ਗੱਡੀ ਇੱਕ, ਆਹ ਤੁਸੀਂ ਭੇਜਿਓ ਦੀ ਮੈਨੂੰ ਫੋਟੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਹਾਂ ਹਾਂ
ਕੋਈ ਬਾ ਹੋਰ 12 ਤਰੀਕ ਆ ਗਈ, ਆਪਣਾ ਕੰਟੇਨਰ ਲੱਗ ਜਾਣਾ ਫਿਰ ਤੁਸੀਂ ਆ ਜਾਣਾ।
ਹਾਂ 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 ਹਾਂ, ਬਸ ਠੀਕ ਹੈ, ਤੂੰ ਕਰਿਓ ਕਾਲ ਫਿਰ।
ਹਾਂਜੀ ਹਾਂਜੀ, ਜ਼ਰੂਰ।
ਮੈਂ ਤਾਂ ਡਰਾਈਵਰ ਐ, ਮਾਲਕ ਤਾਂ ਇੱਧਰ ਬੈਠੇ ਆ।
ਤੁਹਾਨੂੰ ਫੇਸਬੁੱਕ ਤੇ ਬਹੁਤ ਹੀ ਮਸ਼ਹੂਰ ਆ, ਮੈਂ ਤੁਹਾਡੀਆਂ ਸਟੋਰੀਆਂ ਵੀ ਦੇਖਦਾ।
ਹਾਂ, ਦੇਖ ਲੈ।
ਤੇ ਵੀ ਦੇਤਾ।
ਫੇਰ ਸਹੀ ਆ।
ਮੈਂ ਤੁਹਾਨੂੰ ਪਛਾਣ ਲਿਆ।
ਹਾਂ,
ਕਰ ਭਾਈ ਸੇਵਾ ਫਿਰ।
ਸੇਵਾ ਹੁਣ ਤੂੰ ਹੀ ਕਰਨੀ ਆ, ਆਪਾਂ ਤਾਂ ਪੈਣ ਲੱਗੇ ਆ, ਨੀਂਦ ਆਉਂਦੀ ਮੈਨੂੰ ਤਾਂ।
ਮੈਂ ਕਦੇ ਕਰਾਂ ਹੁਣ? ਸਲੂਟ ਤੈਨੂੰ ਮਾਰਦੇ ਆ। ਤੇ ਆਉਂਦੇ ਸਾਨੂੰ ਹਨੇਰਾ ਹੀ ਹੋ ਚੁੱਕਿਆ। ਚਲੋ ਪੁੱਜ ਗਏ ਫਿਰ ਵੀ, ਟਾਈਮ 6:15 ਹੋ ਗਏ। 2.5-3 ਘੰਟੇ ਲੱਗੇ ਜਾਂਦੇ ਦੂਰ ਤਾਂ ਤੋਂ, ਰਸਤਾ ਵੀ ਥੋੜਾ ਤਾਂ ਹਾਈਵੇ ਨੂੰ ਆਏ ਫਿਰ ਅਸੀਂ ਫਿਰ ਉੱਥੇ ਸਿੱਧੀ ਜਲੰਧਰ ਮਾਰੀ ਗੱਡੀ, ਜਲੰਧਰ ਸਿੱਧਾ ਇੱਧਰ ਇੱਧਰ ਬਾਹਰੇ ਹਾਈਵੇ ਪਰ। ਸ਼ਾਮ ਟਾਈਮ ਧੁੰਦ ਹੋ ਜਾਂਦੀ ਹੈ ਫਿਰ।